ਸਾਰੀਆਂ ਹੀ ਸੰਗਤਾਂ ਨੂੰ ਜੈ ਗੁਰਦੇਵ। ਅੱਜ ਅਸੀਂ ਪਹੁੰਚੇ ਹੋਏ ਹਾਂ ਬਟੋਤ, ਜੋ ਕਿ ਸ੍ਰੀਨਗਰ ਨੂੰ ਹਾਈਵੇ ਜਾਂਦਾ ਹੈ, ਉਹਦੇ ਉੱਪਰ ਹੈ। ਬੇਸ਼ੱਕ ਇਹ ਜੰਮੂ ਸਟੇਟ 'ਚ ਹੀ ਪੈ ਜਾਂਦਾ, ਲੇਕਿਨ ਬਿਲਕੁਲ ਕਸ਼ਮੀਰ ਦੇ ਬਾਰਡਰ ਤੇ। ਇੱਥੇ ਜੋ ਸ੍ਰੀ ਗੁਰੂ ਰਵਿਦਾਸ ਸਾਧਨਾ ਕੇਂਦਰ ਬਣਿਆ ਹੋਇਆ ਹੈ, ਜਿਹਦੇ ਵਿੱਚ 3 ਦਿਨ ਦਾ ਪ੍ਰੋਗਰਾਮ ਲਗਾਤਾਰ ਚੱਲਦਾ ਹੈ, ਜਿਹਦੇ ਵਿੱਚ ਅਲੱਗ-ਅਲੱਗ ਸਟੇਟਾਂ ਤੋਂ ਲੋਕ ਇੱਥੇ ਪਹੁੰਚਦੇ ਹਨ ਤੇ ਹਰ ਸਾਲ ਹੀ ਇਹ ਪ੍ਰੋਗਰਾਮ ਬੜੇ ਹੀ ਚਾਵਾਂ ਤੇ ਸਦਰਾਂ ਦੇ ਨਾਲ ਮਨਾਇਆ ਜਾਂਦਾ ਹੈ ਤੇ ਸੰਗਤਾਂ ਵੀ ਬੜੀਆਂ ਖੁਸ਼ ਹੋ ਕੇ ਇੱਥੇ ਪਹੁੰਚਦੀਆਂ ਹਨ, ਕਿਉਂਕਿ ਉੱਚੇ ਉੱਚੇ ਪਹਾੜ ਹਨ ਤੇ ਬੜੇ ਸੋਹਣੇ ਦਰਖਤ ਦੇਵਦਾਰ ਦੇ ਹਨ, ਜਿਨ੍ਹਾਂ ਨੂੰ ਵੇਖਣ ਵਾਸਤੇ ਬਹੁਤ ਦੂਰ ਦੂਰ ਤੋਂ ਲੋਕੀ ਇੱਥੇ ਆਉਂਦੇ ਹਨ। ਤੇ ਇਸ ਸੁੰਦਰ ਜਗ੍ਹਾ ਦੇ ਉੱਪਰ ਇਹ ਆਸ਼ਰਮ ਬਣਿਆ ਹੋਇਆ ਹੈ ਤੇ ਇੱਥੋਂ ਦੀਆਂ ਜਿਹੜੀਆਂ ਸੰਗਤਾਂ ਹਨ, 3 ਦਿਨ ਵਾਸਤੇ ਬਹੁਤ ਜ਼ਿਆਦਾ ਸੰਗਤਾਂ ਦੀ ਸੇਵਾ ਕਰਦੀਆਂ ਹਨ। ਅੱਜ ਇੱਥੇ ਸ਼ੋਭਾ ਯਾਤਰਾ ਵੀ ਹੋਵੇਗੀ, ਬਾਅਦ 'ਚ ਕੀਰਤਨ ਦਰਬਾਰ ਹੋਵੇਗਾ। ਜਿਸ ਤਰ੍ਹਾਂ ਰਾਤ ਨੂੰ ਹੀ, ਪਿਛਲੀ ਰਾਤ ਇੱਥੇ ਸੰਗਤਾਂ ਦੇ ਸਵਾਲ ਜਵਾਬ ਅਧਿਆਤਮਕ ਉੱਤੇ ਹੋਏ, ਸੁਬਾਹ ਇੱਥੇ ਮੈਡੀਟੇਸ਼ਨ ਤੇ ਯੋਗਾ ਕੈਂਪ ਹੋਇਆ ਤੇ ਇਸੇ ਤਰ੍ਹਾਂ ਹੁਣ ਸ਼ੋਭਾ ਯਾਤਰਾ ਹੋਏਗੀ, ਬਾਅਦ 'ਚ ਕੀਰਤਨ ਦਰਬਾਰ ਹੋਵੇਗਾ। ਮੈਂ ਸਾਰੀਆਂ ਸੰਗਤਾਂ ਨੂੰ ਯਾਦ ਕਰਵਾ ਦੇਵਾਂ ਕਿ Jammu Kashmir ਨੂੰ ਜਦੋਂ ਅਸੀਂ ਆਈਏ ਤੇ ਇਹ ਨੈਸ਼ਨਲ ਹਾਈਵੇ ਉੱਪਰ ਗੁਰੂ ਘਰ ਬਣਿਆ। ਹੁਣ ਇੱਕ ਟੰਨਲ ਬਣ ਗਈ ਹੈ, ਉਹ ਟੰਨਲ ਕਰਕੇ ਥੋੜ੍ਹਾ ਅੱਗੇ ਲੋਕੀ ਨਿਕਲਦੇ ਨੇ, ਪਰ ਜੇ ਕਿਤੇ ਇੱਥੇ ਆਉਣਾ ਹੋਏ ਤੁਸੀਂ ਤਾਂ ਟੰਨਲ ਕਰਾਸ ਕਰਕੇ ਫਿਰ ਵਾਪਸ ਜੰਮੂ ਵੱਲ ਨੂੰ ਰੋਡ ਜਿਹੜਾ ਆਉਂਦਾ ਪਟਨੀ ਟਾਪ ਨੂੰ, ਉਹਦੇ ਦੇ ਉੱਪਰ ਆ ਕਰਕੇ ਤੁਸੀਂ ਇਸ ਗੁਰੂ ਘਰ ਵਿੱਚ ਪਹੁੰਚ ਸਕਦੇ ਹੋ। ਔਰ ਕਸ਼ਮੀਰ ਜਾਂਦੇ ਹੋਏ ਇੱਥੇ ਰਾਤ ਦਾ ਸਟੇ ਵੀ ਤੁਸੀਂ ਕਰ ਸਕਦੇ ਹੋ। ਔਰ ਇਹਦੇ ਨਾਲ ਅੱਗੇ ਇੱਕ ਹੋਰ ਗੁਰੂ ਘਰ ਆ ਜਾਂਦਾ ਹੈ, ਰਾਮਬਨ। ਰਾਮਬਨ ਸਾਡਾ ਇੱਕ ਆਖਰੀ ਸਟੇਸ਼ਨ ਆਪਣੇ ਗੁਰੂ ਘਰ ਹੈ। ਉਹਦੇ ਬਾਅਦ ਦੇ ਵਿੱਚ ਕਸ਼ਮੀਰ 'ਚ ਹੋਰ ਕੋਈ ਵੀ ਸਾਡਾ ਗੁਰੂ ਘਰ ਨਹੀਂ ਬਣਿਆ ਹੋਇਆ। ਔਰ ਇਹ ਗੁਰੂ ਘਰ ਜਿਹੜਾ ਇੱਕ ਕਿਸਮ ਦਾ ਇੱਧਰ ਦਾ ਸੈਂਟਰ ਹੈ ਔਰ ਸੰਗਤਾਂ ਨੂੰ ਬੜਾ ਚਾਅ ਰਹਿੰਦਾ, ਸੋਚ ਰਹਿੰਦੀ ਹੈ ਕਿ ਕਦੋਂ ਬਟੋਤ ਦਾ ਪ੍ਰੋਗਰਾਮ ਆਏਗਾ ਤੇ ਅਸੀਂ ਪਹੁੰਚਾਂਗੇ। ਆਪ ਨੂੰ ਵੀ ਬੇਨਤੀ ਹੈ, ਜਦੋਂ ਵੀ ਕਿਤੇ ਸਮਾਂ ਮਿਲੇ ਆਪ ਇਸ ਜਗ੍ਹਾ ਤੇ ਜ਼ਰੂਰ ਪਹੁੰਚੋ, ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਮਾਣੋ। ਸਾਰੀਆਂ ਸੰਗਤਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ।
ਮਹਾਰਾਜ ਜੀ, ਪੰਜਾਬ ਤੋਂ ਬਾਹਰ ਤੁਸੀਂ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਨਾਲ ਜੋੜਦੇ ਹੋ ਤੇ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਆ ਪੰਜਾਬ ਤੋਂ ਬਾਹਰ ਦੂਜੇ ਸੂਬਿਆਂ ਵਿੱਚ ਜੁੜੇ ਆ, ਸੋ ਕਿਵੇਂ ਇਹ ਮਤਲਬ ਉਹਨਾਂ ਦੀ ਲਗਨ ਜਿਹੜੀ ਗੁਰੂ ਰਵਿਦਾਸ ਮਹਾਰਾਜ ਜੀ ਨਾਲ ਲੱਗ ਗਈ ਇੰਨੀ ਜ਼ਿਆਦਾ ਸੰਖਿਆ ਵਿੱਚ?
ਇੱਥੇ ਜੋ Guru Ravidass Maharaj Ji ਦਾ ਮਿਸ਼ਨ ਹੈ, ਇਹ ਲੋਕ, ਕਿਉਂਕਿ ਇਹ ਤੇ ਹਰ ਇੱਕ ਨੂੰ ਪਤਾ ਸੀ ਕਿ ਸਾਡੇ ਗੁਰੂ ਗੁਰੂ ਰਵਿਦਾਸ ਜੀ ਨੇ, ਬਸ ਬਾਣੀ ਕਰਕੇ ਇਹ ਥੋੜ੍ਹੇ ਜਿਹੇ ਪਿੱਛੇ ਸਨ, ਜਿਸ ਕਰਕੇ ਜਦੋਂ ਸਵਾਮੀ ਜਗਤਗਿਰੀ ਟਰਸਟ ਨੇ ਇਹ ਜਿਹੜਾ ਬਾਣੀ ਦਾ ਫੈਲਾਓ ਕਰਨਾ ਸ਼ੁਰੂ ਕੀਤਾ ਤੇ ਪ੍ਰਚਾਰਕ ਭੇਜਣੇ ਸ਼ੁਰੂ ਕੀਤੇ, ਤੇ ਸਾਰੇ ਹੀ ਲੋਕ ਗੁਰੂ ਰਵਿਦਾਸ ਵਿਚਾਰਧਾਰਾ ਨਾਲ ਜੁੜ ਗਏ। ਤੁਸੀਂ ਦੇਖ ਹੀ ਰਹੇ ਹੋ ਕਿ ਹਜ਼ਾਰਾਂ ਦੀ ਤਾਦਾਦ 'ਚ ਇੱਥੇ ਸੰਗਤਾਂ ਜੁੜੀਆਂ ਨੇ ਔਰ ਦਿਨ ਰਾਤ ਗੁਣਗਾਨ ਗਾ ਰਹੀਆਂ ਨੇ। ਕੱਲ੍ਹ ਅਸੀਂ ਇੱਥੇ ਨਜ਼ਦੀਕ ਥੋੜ੍ਹੀ ਦੂਰ ਤੇ ਭੱਦਰਵਾਹ ਕਹਿੰਦੇ ਆ, ਜਿਹਨੂੰ ਮਿੰਨੀ ਕਸ਼ਮੀਰ ਕਿਹਾ ਜਾਂਦਾ, ਜਿਹਦੇ ਰਾਜਮਾ ਬੜੇ ਮਸ਼ਹੂਰ ਉਸ ਇਲਾਕੇ ਦੇ ਆ, ਉੱਥੇ ਪ੍ਰੋਗਰਾਮ ਹੈ, ਉੱਥੇ ਵੀ ਸੰਗਤਾਂ ਜੁੜਨਗੀਆਂ ਉਸ ਇਲਾਕੇ ਦੀਆਂ, ਭੱਦਰਵਾਹ ਦੇ ਆਸ-ਪਾਸ ਦੀਆਂ। ਇਸੇ ਤਰ੍ਹਾਂ ਅਸੀਂ ਅੱਗੇ ਜਾਵਾਂਗੇ ਰਾਮਬਨ, ਤੇ ਰਾਮਬਨ ਤੋਂ ਬਾਅਦ 2-3 ਦਿਨ ਦਾ ਸਾਡਾ ਪ੍ਰੋਗਰਾਮ ਕਸ਼ਮੀਰ ਦਾ ਰਹੇਗਾ। ਤੇ ਸੰਗਤਾਂ ਇਸੇ ਤਰ੍ਹਾਂ ਗੁਰੂ ਜੀ ਦਾ ਮਿਸ਼ਨ, ਪਿਆਰ, ਪ੍ਰੇਮ ਜਿਹੜਾ ਲੋਕਾਂ ਦੇ ਮਨਾਂ ਦੇ ਵਿੱਚ ਵਸਿਆ ਹੋਇਆ, ਇਹ ਲੋਕ ਕੇਵਲ ਦਿਖਲਾਵਾ ਹੀ ਨਹੀਂ ਹੈ, ਕੇਵਲ ਢੋਲ ਢਮੱਕੇ ਤੱਕ ਨਹੀਂ ਸੀਮਤ, ਸਗੋਂ ਗੁਰੂ ਰਵਿਦਾਸ ਜੀ ਦੀ ਵਿਚਾਰਧਾਰਾ ਨੂੰ ਆਪਣੇ ਜੀਵਨ 'ਚ ਅਪਣਾ ਰਹੇ ਹਨ। ਜਿਸ ਤਰ੍ਹਾਂ ਗੁਰੂ ਜੀ ਨੇ ਕਿਹਾ ਸੀ ਕਿ ਮਾਧੋ ਅਵਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ। ਇਹਨਾਂ ਦੀ ਕੋਸ਼ਿਸ਼ ਹੈ ਕਿ ਅਸੀਂ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਈਏ। ਇੱਥੇ ਤੁਹਾਨੂੰ ਅਫੀਸਰ ਵੀ ਬੱਚੇ ਮਿਲ ਜਾਣਗੇ ਔਰ ਇਸੇ ਤਰ੍ਹਾਂ ਇਹਨਾਂ ਦੇ ਛੋਟੇ ਛੋਟੇ ਬਿਜ਼ਨਸ ਕਾਰੋਬਾਰ ਨੇ ਤੇ ਗੁਰੂ ਮਹਾਰਾਜ ਦਾ ਬੜਾ ਆਸ਼ੀਰਵਾਦ ਹੈ, ਬਹੁਤ ਵਧੀਆ ਜ਼ਿੰਦਗੀ ਇਹ ਲੋਕ ਬਿਤਾ ਰਹੇ ਹਨ। ਜੈ ਗੁਰਦੇਵ।
ਠੀਕ ਹੈ।